ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਟਰੈਕਟਰ ਮੇਲਾ YouTube channel ਤੇ ਖੇਤੀ ਖਬਰ Facebook page ਤੇ ਤੁਹਾਡੇ ਸਾਰਿਆਂ ਦਾ ਸਵਾਗਤ ਕਰਦੇ ਹਾਂ ਜੀ। ਅੱਜ ਬਹੁਤ ਹੀ ਘੈਂਟ ਵੀਡੀਓ ਲੈ ਕੇ ਹਾਜ਼ਰ ਹੋ ਚੁੱਕੇ ਹਾਂ। 12 ਕਿੱਲੇ ਜ਼ਮੀਨ ਦਾ ਟੱਕ ਲੈ ਕੇ ਆਏ ਹਾਂ। ਬਹੁਤ ਹੀ ਸੋਹਣੀ ਜ਼ਮੀਨ ਹੈ, ਬਹੁਤ ਹੀ ਸੋਹਣੇ ਰੇਟ ਦੇ ਵਿੱਚ, ਪਾਣੀ ਦੀ ਸੁਵਿਧਾ, ਸਾਰੀ ਜਾਣਕਾਰੀ ਵੀਡੀਓ ਦੇ ਵਿੱਚ ਦਿੱਤੀ ਹੋਈ ਹੈ ਤੁਹਾਨੂੰ। ਏਰੀਆ ਨੰਬਰ, ਕਿਹੜੇ ਥਾਂ ਤੇ ਹੈ, ਕਿਹੋ ਜਿਹੀ ਜ਼ਮੀਨ ਹੈ, ਸਾਰੀ ਜਾਣਕਾਰੀ ਵੀਡੀਓ ਦੇ ਲਾਸਟ ਤੱਕ ਮਿਲ ਜੂਗੀ ਜੀ। ਤੇ ਜੇਕਰ ਤੁਸੀਂ ਵੀ ਇੰਟਰਸਟਿਡ ਹੋ 12 ਕਿੱਲੇ ਜ਼ਮੀਨ ਦਾ ਟੱਕ ਲੈਣ ਵਿੱਚ, ਤਾਂ ਵੀਡੀਓ ਲਾਸਟ ਤੱਕ ਜ਼ਰੂਰ ਦੇਖਿਓ ਜੀ। ਤੇ ਉਸ ਤੋਂ ਪਹਿਲਾਂ ਜੀ, ਜੇਕਰ ਤੁਸੀਂ ਕੋਈ ਆਪਣੇ ਘਰ, ਕੋਠੀ, ਮਕਾਨ, ਜ਼ਮੀਨ ਦੀ ਐਡ, ਖੇਤੀਬਾੜੀ ਸੰਦਾਂ ਦੀ ਐਡ ਜਾਂ ਕੋਈ ਕਾਰਾਂ ਦੀ ਐਡ ਸਾਤੋਂ ਕਰਵਾਉਣਾ ਚਾਹੁੰਦੇ ਹੋ, ਤਾਂ ਐਡ ਕਰਵਾਉਣ ਲਈ ਸਾਡਾ ਨੰਬਰ ਹੈ ਜਿਹੜਾ ਤੁਹਾਡੀ ਸਕਰੀਨ ਦੇ ਥੱਲੇ ਚੱਲ ਰਿਹਾ ਜੀ, 9877988446। ਇਹ ਸਾਡਾ WhatsApp number ਹੈ ਜੀ। ਇਹ ਨੰਬਰ ਤੇ ਤੁਸੀਂ 7 ਤੋਂ 8 ਮਿੰਟਾਂ ਦੀ ਵੀਡੀਓ ਬਣਾ ਕੇ ਭੇਜਣੀ ਆ, 5-7 ਫੋਟੋਆਂ ਸਾਰੀ ਜਾਣਕਾਰੀ ਦੇ ਨਾਲ। ਉਸ ਤੋਂ ਬਾਅਦ ਤੁਹਾਡੀ ਐਡ ਅਸੀਂ ਆਪਣੇ ਪਲੇਟਫਾਰਮਾਂ ਤੇ ਲਾ ਦਿਆਂਗੇ। ਤੁਹਾਡੀ ਐਡ Instagram, Facebook, YouTube ਉੱਤੇ ਚਲਾ ਦਿੱਤੀ ਜਾਊਗੀ ਤੇ ਤੁਹਾਨੂੰ ਘਰ ਬੈਠੇ ਸਹੂਲਤ ਮਿਲ ਜੂ ਆਪਦੀ ਚੀਜ਼ ਵੇਚਣ ਦੇ ਲਈ, ਠੀਕ ਹੈ ਜੀ। ਬਾਕੀ ਜੇਕਰ ਤੁਹਾਨੂੰ ਕੋਈ ਖਾਸ ਆਪਣੇ ਏਰੀਏ ਦੀ, ਆਪਣੇ ਪਿੰਡ ਦੀ, ਹਨਾ, ਆਪਣੇ ਨਾਲ ਲੱਗਦੀ ਕੋਈ ਪੈਲੀ ਜ਼ਮੀਨ ਦੀ ਲੋੜ ਹੁੰਦੀ ਹੈ, ਤਾਂ ਸਾਨੂੰ ਕਮੈਂਟਾਂ ਵਿੱਚ ਕਿਹੋ ਜਿਹੀ ਜ਼ਮੀਨ ਚਾਹੀਦੀ ਆ, ਕਿੰਨਾ ਕੁ ਤੁਹਾਡਾ ਬਜਟ ਆ, ਕਿੰਨੇ ਕਿੱਲੇ ਚਾਹੀਦੇ ਆ, ਇਹ ਸਾਨੂੰ ਜ਼ਰੂਰ ਦੱਸ ਦਿਆ ਕਰੋ, ਤਾਂ ਕਿ ਅਗਲੀ ਵੀਡੀਓ ਤੁਹਾਡੇ ਆਪਦੇ ਏਰੀਏ ਦੀ ਲੈ ਕੇ ਆ ਸਕੀਏ। ਬਾਕੀ ਅੱਜ ਦੀ ਵੀਡੀਓ ਖਾਤਰ ਬਹੁਤ ਸਾਰੇ ਕਮੈਂਟ ਆਏ ਹੋਏ ਸੀ, ਆਹ ਏਰੀਏ ਖਾਤਰ ਤਾਂ ਬਹੁਤ ਜ਼ਿਆਦਾ ਕਮੈਂਟ ਆਏ ਸੀ, ਤਾਂ ਸਾਰੇ ਵੀਰਾਂ ਦੀ ਫਰਮਾਇਸ਼ ਦੇ ਉੱਪਰ ਅੱਜ ਆਪਾਂ ਪੂਰੀ ਟੌਪ ਦੀ ਜ਼ਮੀਨ ਲੈ ਕੇ ਆਏ ਹਾਂ ਜੀ। ਬਾਕੀ ਤੁਹਾਡਾ ਸਾਰਿਆਂ ਦਾ ਦਿਲੋਂ ਧੰਨਵਾਦ ਹੁੰਦਾ, ਵੀਡੀਓ ਨੂੰ ਬਹੁਤ ਸਾਰਾ ਪਿਆਰ ਕਰਦੇ ਹੋ। ਜਿਹੜੇ ਵੀ ਵਿਊਵਰ ਨੂੰ ਹੁਣ ਤੱਕ ਵੀਡੀਓ ਨੂੰ ਦੇਖ ਰਹੇ ਨੇ, ਸਾਰਿਆਂ ਨੂੰ ਇਹੀ ਅਰਦਾਸ ਹੈ ਪਰਮਾਤਮਾ ਅੱਗੇ ਤੁਸੀਂ ਚੜ੍ਹਦੀਆਂ ਕਲਾਂ 'ਚ ਰਹੋ ਜੀ, ਤੁਹਾਡੀਆਂ ਕਮਾਈਆਂ ਦੇ ਵਿੱਚ ਪਰਮਾਤਮਾ ਬਰਕਤਾਂ ਲਿਆਵੇ, ਠੀਕ ਹੈ ਜੀ। ਵੀਡੀਓ ਕਰਨ ਲੱਗਿਆ ਹੁਣ ਸਟਾਰਟ। 12 ਕਿੱਲੇ ਜ਼ਮੀਨ ਆਈ ਹੈ ਜੀ, ਟੌਪ ਦੀ ਜ਼ਮੀਨ ਹੈ, ਹਰ ਤਰ੍ਹਾਂ ਦੀ ਫਸਲ ਹੋ ਜਾਂਦੀ ਹੈ ਜੀ। ਬਿਨ ਦੇਖੇ ਹਨਾ ਜਾ ਕੇ ਤੁਸੀਂ ਸੌਦਾ ਕਰ ਸਕਦੇ ਹੋ, ਫਸਲਬਾੜੀ ਵਾਲੇ ਪਾਸੋਂ ਕੋਈ ਕਮੀ ਨਹੀਂ ਜੀ ਵਾਹਣ ਦੇ ਵਿੱਚ। ਦੂਸਰੀ ਗੱਲ ਰਹਿ ਜਾਂਦੀ ਹੈ ਹੁਣ ਪਾਣੀ ਦੀ। ਪਾਣੀ ਦੀ ਗੱਲ ਕਰੀਏ ਤਾਂ ਪਾਣੀ 12 ਕਿੱਲਿਆਂ ਦੇ ਉੱਤੇ ਤੁਹਾਨੂੰ ਇੱਕ ਮੋਟਰ ਦੇਖਣ ਨੂੰ ਮਿਲ ਜੂ, ਬਿਲਕੁਲ ਕੱਲਿਆਂ ਦੀ ਨਰੋਲ ਮੋਟਰ ਹੈ ਜੀ, ਕਿਸੇ ਨਾਲ ਕੋਈ ਬਾਰੀ ਨਹੀਂ ਸਾਂਝੀ, ਕਿਸੇ ਨਾਲ ਕੋਈ ਹਨਾ ਬਾਰੀ ਆਪਾਂ ਲਾਗਾ ਤੇ ਕਰਨੀ, ਕਿਸੇ ਨਾਲ ਕੋਈ ਮੋਟਰ ਨਹੀਂ ਸਾਂਝੀ। ਬਿਲਕੁਲ 12 ਕਿੱਲਿਆਂ ਟੱਕ ਦੇ ਵਿੱਚ ਤੁਹਾਨੂੰ ਕੱਲਿਆਂ ਦੀ ਮੋਟਰ ਦੇਖਣ ਨੂੰ ਮਿਲ ਜੂਗੀ। ਬਾਕੀ 12 ਕਿੱਲਿਆਂ ਦੀ ਸਿੰਗਲ ਫਰਦ ਨਿਕਲਦੀ ਹੈ। ਸਿੰਗਲ ਫਰਦ ਦਾ ਨਿਕਲਦਾ ਇਹੀ ਕਰਨਾ ਕਿ ਤਕਸੀਮ ਕਰਾਈ ਹੋਈ ਹੈ ਵੀਰ ਨੇ, ਕਿਸੇ ਦੂਜੇ ਘਰਾਂ ਦੇ ਨਾਲ, ਕਿਸੇ ਹੋਰ ਆਂਢੀ ਗੁਆਂਢੀ ਨਾਲ, ਕਿਸੇ ਨਾਲ ਕੋਈ ਸਾਂਝਾ ਖਾਤਾ ਨਹੀਂ, ਕੱਲਿਆਂ ਦੀ ਫਰਦ ਨਿਕਲਦੀ ਹੈ, ਤਕਸੀਮ ਟੱਕ ਹੈ, ਯਾਨੀ ਕਿ ਵਾਹਣ ਜਮਾ ਐਨ ਤੁਹਾਨੂੰ ਜਮਾ ਚੌਰਸ, ਜਮਾ ਬਾਹਰ ਕਿਸੇ ਨਾਲ ਕੋਈ ਰੌਲੇ ਤੋਂ ਬਾਹਰ ਮਿਲੂਗਾ, ਜਮਾ ਇੱਕ ਨੰਬਰ ਵਾਹਣ ਮਿਲ ਜੂਗਾ ਜੀ, ਠੀਕ ਹੈ। ਮੋਟਰ ਵਗੈਰਾ ਦਾ ਸਾਧਨ ਹੈਗਾ ਜੀ। ਤੇ ਰੇਟ ਦੀ, ਜਿਹੜੇ ਏਰੀਏ ਤੋਂ ਇਹ ਆਪਣੇ ਕੋਲ ਜ਼ਮੀਨ ਆਈ ਹੈ, ਏਰੀਆ ਦੱਸ ਦਿੰਦਾ। ਏਰੀਆ ਹੈਗਾ ਜੀ ਮਹਿਲ ਕਲਾਂ ਬਰਨਾਲਾ ਦੇ ਵਿੱਚ, ਟੌਪ ਦੀ ਲੋਕੇਸ਼ਨ ਦੇ ਉੱਪਰ ਵਾਹਣ ਹੈ ਜੀ। ਤੇ ਇੱਥੋਂ ਜ਼ਮੀਨਾਂ ਦੇ ਰੇਟ ਹੈ ਜਿਹੜੇ ਉਹ ਚੱਲਦੇ ਨੇ ਜੀ 35 ਤੋਂ 40 ਲੱਖ ਰੁਪਏ ਤੱਕ ਵਧੀਆ ਜ਼ਮੀਨਾਂ ਦੇ ਰੇਟ। ਤੇ ਇਹ ਜ਼ਮੀਨ ਦਾ ਰੇਟ ਆਪਣੇ ਕੋਲੇ 36 ਲੱਖ ਰੁਪਏ ਆਇਆ ਜੀ, ਪਰ ਕਿੱਲੇ ਦੇ ਹਿਸਾਬ ਨਾਲ 36 ਲੱਖ ਨੂੰ ਦੇਣੀ ਹੈ। ਬਾਕੀ ਮਾਲਕਾਂ ਨੇ ਕਿਹਾ ਵੀ ਆ ਜਿਓ ਭਾਈ, ਦੇਖ ਕੇ ਹਨਾ, ਬਹਿ ਕੇ ਗੱਲਬਾਤ ਕਰਕੇ ਸੌਦਾ ਕਰ ਲਿਓ। ਤੇ ਵਧੀਆ ਹੋਰ ਮੌਕੇ ਤੇ ਮਾੜਾ ਮੋਟਾ ਉੱਚਾ ਨੀਵਾਂ ਜੋ ਵੀ ਰੇਟ ਹਨਾ ਮੌਕੇ ਤੇ ਬਣਦਾ ਜੀ ਉਹ। ਬਾਕੀ ਆਈਡੀਆ ਤੁਹਾਨੂੰ ਮੈਂ ਦੱਸ ਦਿੱਤਾ ਭਾਈ ਜੀ, 36 ਲੱਖ ਰੁਪਈਆ ਪਰ ਕਿੱਲੇ ਦੇ ਹਿਸਾਬ ਨਾਲ ਜ਼ਮੀਨ ਦੇਣੀ ਹੈ, 12 ਕਿੱਲੇ ਟੌਪ ਦੀ ਜ਼ਮੀਨ ਆ।
ਵਿੱਚ ਮੋਟਰ ਹੈ ਜੀ। ਕੋਈ ਰਸਤਾ, ਕੋਈ ਪਹੀ ਦੀ ਕੋਈ ਉਹ ਨਹੀਂ ਹੈਗੀ ਜੀ, ਕਿਸੇ ਨਾਲ ਕੋਈ ਲੜਾਈ ਝਗੜਾ। ਵਧੀਆ ਤੁਹਾਨੂੰ ਰਸਤਾ, ਵਧੀਆ ਪਹੀ, ਸਾਰਾ ਕੁਝ A to Z ਮੁਕੰਮਲ ਤਸੱਲੀ ਕਰਾ ਕੇ ਮਾਲਕ ਵੀਰ ਸੌਦਾ ਕਰਨਗੇ ਜੀ। ਤੇ ਵਧੀਆ ਗੱਲਬਾਤ ਹੈ ਜੀ। ਤੇ ਬਾਕੀ ਨੰਬਰ ਤੁਹਾਡੀ ਸਕਰੀਨ ਦੇ ਉੱਪਰ ਸ਼ੇਅਰ ਕਰ ਦਿੱਤਾ ਗਿਆ, ਇਹ ਮਾਲਕਾਂ ਦਾ ਨੰਬਰ ਆ। ਇਹ ਨੰਬਰ ਦੇ ਉੱਤੇ ਕਾਲ ਕਰ ਲਿਓ, ਮੈਸੇਜ ਕਰ ਲਿਓ, ਵੀਡੀਓ ਮੰਗਾ ਲਿਓ ਤੇ ਇਹ ਨੰਬਰ ਤੇ ਕਾਲ ਕਰਕੇ ਜਾ ਕੇ ਉਹਨਾਂ ਨਾਲ ਮੀਟਿੰਗ ਰੱਖ ਲਿਓ ਜੀ। ਸਾਰਾ ਕੁਝ ਇਹੀ ਨੰਬਰ ਤੇ ਹੋਣਾ, ਇਹੀ ਮਾਲਕਾਂ ਦਾ ਨੰਬਰ ਹੈ, ਹੋਰ ਕੋਈ ਜੀ ਵਿਚਾਲੇ ਕਿਸੇ ਦਾ ਨੰਬਰ ਨਹੀਂ, ਨਾ ਕੋਈ ਡੀਲਰ ਦਾ, ਹਨਾ। ਡਾਇਰੈਕਟ ਮਾਲਕਾਂ ਦਾ ਨੰਬਰ ਤੁਹਾਡੇ ਨਾਲ ਸ਼ੇਅਰ ਕਰ ਦਿੱਤਾ ਗਿਆ ਜੀ। ਤੇ ਬਾਕੀ ਵੀਡੀਓ ਕਿਸ ਤਰ੍ਹਾਂ ਦੀਆਂ ਲੱਗਦੀਆਂ ਕਮੈਂਟਾਂ ਵਿੱਚ ਜ਼ਰੂਰ ਦੱਸਿਆ ਕਰੋ ਜੀ। ਤੇ ਹੋਰ ਕਿਹੜੇ ਕਿਹੜੇ ਏਰੀਏ ਦੀਆਂ ਤੁਹਾਨੂੰ ਜ਼ਮੀਨਾਂ ਚਾਹੀਦੀਆਂ ਨੇ ਜਾਂ ਕੋਈ ਹੋਰ ਕੋਈ ਚੀਜ਼ ਚਾਹੀਦੀ ਹੈ, ਕਮੈਂਟਾਂ ਵਿੱਚ ਜ਼ਰੂਰ ਦੱਸ ਦਿਆ ਕਰੋ। ਬਾਕੀ ਐਡ ਯਾਰ ਵੱਧ ਤੋਂ ਵੱਧ ਭੇਜਿਆ ਕਰੋ ਤਾਂ ਕਿ ਵੱਖ-ਵੱਖ ਏਰੀਏ ਤੱਕ ਅਸੀਂ ਜ਼ਮੀਨਾਂ ਤੇ ਵੀਡੀਓ ਦੀਆਂ ਲੈ ਕੇ ਆ ਸਕੀਏ। ਤੇ ਬਾਕੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਕਿ ਜਿਹੜੇ ਵੀਰ ਨੇ ਇਹ ਮਤਲਬ ਕਿ ਆਵਦੀ ਪੈਲੀ ਸੇਲ ਕਰਨੀ ਹੈ, ਉਹਦੀ ਪੈਲੀ ਜਲਦੀ ਤੋਂ ਜਲਦੀ ਸੇਲ ਹੋ ਸਕੇ ਤੇ ਬਾਕੀ ਜਿਹੜੇ ਨੇ ਖਰੀਦਦਾਰ ਤੱਕ ਇਹ ਵੀਡੀਓ ਜਲਦੀ ਤੋਂ ਜਲਦੀ ਪਹੁੰਚ ਸਕੇ। ਠੀਕ ਹੈ ਜੀ, ਮਿਲਦੇ ਹਾਂ ਇਸੇ ਤਰ੍ਹਾਂ ਦੀ ਕਿਸੇ ਹੋਰ ਨਵੀਂ ਘੈਂਟ ਵੀਡੀਓ ਨਾਲ ਤੇ ਤੁਹਾਡਾ ਸਾਡੀ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।